ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਪੰਡਤ ਰਿਹਾ ਕਰਦਾ ਸੀ। ਕਹਿੰਦੇ ਉਹਦੀ ਕੋਈ ਔਲਾਦ ਨਹੀਂ ਸੀ। ਉਹ ਲੋਕਾਂ ਦੇ ਘਰੋਂ ਹੀ ਕਹਿੰਦੇ ਮੰਗ ਟੰਗ ਕੇ ਤੇ ਗੁਜ਼ਾਰਾ ਕਰਦਾ ਸੀ। ਕਿਸੇ ਘਰ ਕਥਾ ਕੀਰਤਨ ਕਰ ਆਇਆ ਕਰਦਾ, ਉਸ ਦੇ ਬਦਲੇ ਜੋ ਮਿਲਦਾ ਤੇ ਉਸ ਦੇ ਨਾਲ ਆਪਣਾ ਜੀਵਨ ਚਲਵਾਉਂਦਿਆ ਸੀ। ਕਹਿੰਦੇ ਇੱਕ ਦਿਨ ਸੋਚਦਾ ਹੈ ਕਿ ਹੁਣ ਤਾਂ ਮੇਰੇ ਹੱਡ ਪੈਰ ਜਿਹੜੇ ਨੇ ਉਹ ਥੋੜ੍ਹੇ ਬਹੁਤ ਚੱਲਦੇ ਨੇ, ਪਰ ਜਦੋਂ ਮੈਂ ਬੁਢਾਪੇ 'ਚ ਆ ਗਿਆ ਤਾਂ ਮੇਰੇ ਜਿਹੜਾ ਖਾਣ ਦਾ ਉਹ ਕੀ ਬਣੇਗਾ। ਲੋਕ ਇੱਜ਼ਤ ਮਾਨ ਤਾਂ ਕਰਦੇ ਨੇ, ਚੱਲ ਦੋ ਚਾਰ ਦਿਨ ਮੈਨੂੰ ਕੁਝ ਦੇ ਵੀ ਜਾਣਗੇ, ਪਰ ਰੋਜ਼-ਰੋਜ਼ ਮੇਰਾ ਢਿੱਡ ਕੌਣ ਭਰੇਗਾ? ਇਸ ਲਈ ਮੈਨੂੰ ਆਪਣੇ ਲਈ ਕੁਝ ਕਰਨਾ ਚਾਹੀਦਾ। ਹੁਣ ਉਹਨੂੰ ਜੋ ਰੋਜ਼ ਖਾਣ ਲਈ ਮਿਲਦਾ, ਉਹ 'ਚੋਂ ਕੁਝ ਅਨਾਜ ਇੱਕ ਪਾਸੇ ਰੱਖੀ ਜਾਂਦਾ। ਕਹਿੰਦੇ ਕੁਝ ਦਿਨ ਲੰਘੇ, ਉਹ ਅਨਾਜ ਵਾਹਵਾ ਹੋ ਗਿਆ। ਉਹਨੇ ਉਹ ਅਨਾਜ ਵੇਚ ਤੇ ਕੁਝ ਪੈਸੇ ਟਕੇ ਰੱਖ ਲਏ। ਕਹਿੰਦੇ ਹੁਣ ਉਸਨੂੰ ਜੋ ਮਿਲਦਾ ਉਹਦਾ ਅੱਧਾ ਹਿੱਸਾ ਉਹ ਜ਼ਰੂਰ ਬਚਾ ਲੈਂਦਾ। ਕਹਿੰਦੇ ਇੱਕ ਦਿਨ ਨਾ ਉਹ ਕਥਾ ਕੀਰਤਨ ਕਰਨ ਲਈ ਦੂਸਰੇ ਨਗਰ ਗਿਆ। ਉੱਥੇ ਇੱਕ ਬਜ਼ੁਰਗ ਮਾਈ ਰਿਹਾ ਕਰਦੀ ਸੀ। ਕਹਿੰਦੇ ਉਹ ਬਜ਼ੁਰਗ ਮਾਈ ਨਾ ਕਹਿੰਦੇ ਇੱਕ ਗਾਂ ਪਾਲੀ ਹੋਈ ਸੀ, ਉਹਦੇ ਨਾਲ ਹੀ ਉਹਨੂੰ ਅੰਤਾਂ ਦਾ ਪਿਆਰ ਸੀ। ਕਹਿੰਦੇ ਉਹ ਗਾਂ ਕਿਸੇ ਕਾਰਨਵਸ਼ ਉਹ ਅਕਾਲ ਚਲਾਣੇ ਕਰ ਗਈ। ਹੁਣ ਉਹਦਾ ਇਕੱਲਾ ਵੱਛਾ ਬਚਿਆ ਹੋਇਆ ਸੀ। ਮਾਈ ਨੇ ਨਾ ਪੰਡਤ ਨੂੰ ਆਉਂਦੇ ਵੇਖਿਆ। ਮਾਈ ਕਹਿਣ ਲੱਗੀ ਵੀ ਮੇਰੇ ਕੋਲ ਨਾ ਇੱਕ ਗਾਂ ਸੀ ਤੇ ਉਹ ਗਾਂ ਨੂੰ ਮੈਂ ਆਪਣੀ ਔਲਾਦ ਵਾਂਗ ਪਾਲਿਆ। ਲੋਕ ਆਪਣੀ ਔਲਾਦ ਲਈ ਬੜਾ ਕੁਛ ਕਰਦੇ ਨੇ। ਮੈਂ ਚਾਹੁੰਦੀ ਹਾਂ ਕਿ ਮੇਰੀ ਗਾਂ ਨੂੰ ਇੱਕ ਚੰਗਾ ਜੀਵਨ ਮਿਲੇ ਤੇ ਮੈਂ ਉਹਦੇ ਲਈ ਕੁਝ ਦਾਨ ਪੁੰਨ ਤੇ ਪੂਜਾ ਪਾਠ ਕਰਾਉਣਾ ਚਾਹੁੰਦੀ ਹਾਂ। ਪੰਡਤ ਕਹਿੰਦਾ, ਜੀ ਜ਼ਰੂਰ। ਮਾਈ ਕਹਿੰਦੀ, ਪਰ ਦੇਣ ਲਈ ਮੇਰੇ ਕੋਲ ਕੱਖ ਨਹੀਂ ਹੈਗਾ। ਪੰਡਤ ਨੇ ਕਿਹਾ ਵੀ ਮੈਨੂੰ ਤੇਰੇ ਤੋਂ ਕੁਝ ਵੀ ਨਹੀਂ ਚਾਹੀਦਾ, ਜੋ ਸਰਿਆ ਪੁੱਜਿਆ ਉਹ ਦੇ ਦੀਂ। ਪੰਡਤ ਨੇ ਜੋ ਵੀ ਪੂਜਾ ਕੀਰਤਨ ਸੀ, ਕਥਾ ਸੀ, ਉਹ ਕਰਕੇ ਤੇ ਸਮਾਪਤੀ ਕੀਤੀ। ਜਾਣ ਲੱਗਾ, ਕਹਿੰਦਾ, ਮਾਈ ਜੋ ਸ਼ਰਧਾ ਅਨੁਸਾਰ ਹੈ ਉਹੀ ਤੂੰ ਮੈਨੂੰ ਭੇਟ ਕਰ ਦੇ। ਮਾਈ ਕਹਿੰਦੀ, ਨਾ ਤਾਂ ਪੈਸਾ ਟਕਾ, ਨਾ ਹੀ ਕੋਈ ਅਨਾਜ ਹੈ, ਆ ਉਸੇ ਗਾਂ ਦਾ ਵੱਛਾ ਹੈ ਤੇ ਆ ਤੂੰ ਰੱਖ ਲੈ। ਹੁਣ ਉਹ ਪੰਡਤ ਨਾ ਕੁਝ ਝਿਜਕ ਕੇ ਕਹਿਣ ਲੱਗਾ ਵੀ ਇਸ ਵੱਛੇ ਦਾ ਮੈਂ ਕੀ ਕਰਾਂਗਾ, ਇਹਨੂੰ ਤਾਂ ਸਗੋਂ ਪਾਲਣਾ ਪਵੇਗਾ। ਪਰ ਫਿਰ ਮਨ 'ਚ ਵਿਚਾਰ ਆਉਂਦਾ ਵੀ ਬੜੀ ਸ਼ਰਧਾ ਨਾਲ ਦੇਣ ਦੀ ਏ ਤੇ ਇਸ ਨੂੰ ਲੈ ਕੇ ਤੇ ਚਲਾ ਜਾਵਾਂ। ਹੱਥ ਜੋੜ ਕੇ ਤੇ ਉਸ ਨੂੰ ਲੈ ਕੇ ਤੇ ਚਲਾ ਗਿਆ। ਹੁਣ ਪੰਡਤ ਤਾਂ ਪਹਿਲਾਂ ਹੀ ਇਕੱਲਾ ਸੀ। ਹੁਣ ਜਿਵੇਂ ਉਹ ਵੱਛੇ ਨਾਲ ਆਪਣੇ ਮਨ ਦੀਆਂ ਸਾਰੀਆਂ ਦਿਨ ਦੀਆਂ ਗੱਲਾਂ ਕਰਿਆ ਕਰਦਾ। ਕਹਿੰਦੇ ਜਦੋਂ ਸ਼ਾਮ ਨੂੰ ਆਇਆ ਕਰਦਾ ਤੇ ਕਹਿੰਦੇ ਉਹਦੇ ਲਈ ਘਾਹ ਤੇ ਹੋਰ ਪੱਠਾ ਦੱਥਾ ਲੈ ਕੇ ਆਇਆ ਕਰਦਾ। ਕਹਿੰਦੇ ਦੇਖਦੇ ਹੀ ਦੇਖਦੇ ਉਹ ਬੜਾ ਹਸਟ-ਪੁਸ਼ਟ ਹੋ ਗਿਆ। ਕਹਿੰਦੇ ਹਰ ਪਾਸੇ ਕਹਿਣ ਲੱਗੇ ਵੀ ਤੇਰੇ ਵਰਗਾ ਬਲਦ ਜਿਹੜਾ ਤੂੰ ਪਾਲਿਆ, ਐਵੇਂ ਦਾ ਤੇ ਕਿਸੇ ਕੋਲ ਨਹੀਂ ਹੈਗਾ। ਉਸੇ ਨਗਰ ਦੇ ਵਿੱਚ ਇੱਕ ਵਪਾਰੀ ਰਿਹਾ ਕਰਦਾ ਸੀ। ਕਹਿੰਦੇ ਉਹ ਪਸ਼ੂਆਂ ਦਾ ਵਪਾਰ ਕਰਿਆ ਕਰਦਾ ਸੀ। ਇੱਕ ਦਿਨ ਉਹਦੀ ਨਿਗਾਹ ਉਸਦੇ ਬਲਦ ਤੇ ਪਈ। ਉਹਨੂੰ ਇਹ ਸੀ ਵੀ ਇਹ ਬਲਦ ਵੇਚ ਕੇ ਤੇ ਮੈਂ ਬਹੁਤ ਸਾਰਾ ਪੈਸਾ ਕਮਾ ਸਕਦਾ। ਇੰਨਾ ਵੱਡਾ ਤੇ ਹਸਟ-ਪੁਸ਼ਟ, ਹਜੇ ਤੱਕ ਮੈਂ ਇੰਨੇ ਪਿੰਡਾਂ 'ਚ ਵਪਾਰ ਕਰਨ ਜਾਂਦਾ ਪਸ਼ੂਆਂ ਦਾ, ਪਰ ਇੰਨਾ ਤਗੜਾ ਤੇ ਇੰਨਾ ਵੱਡਾ ਬਲਦ ਮੈਂ ਕਿਤੇ ਨਹੀਂ ਦੇਖਿਆ।
ਕਹਿੰਦੇ ਮਨ ਬਣਾ ਕੇ ਤੇ ਉਹਦੇ ਕੋਲ ਆਇਆ। ਕਹਿੰਦਾ, ਭਰਾਵਾ ਵੀ ਦੇਖ, ਜਿਹੜਾ ਤੇਰਾ ਬਲਦ ਏ ਇਹ ਮੈਨੂੰ ਬੜਾ ਪਸੰਦ ਆਇਆ। ਜੇ ਤੂੰ ਚਾਹਵੇਂ ਤਾਂ ਇਹਦਾ ਤੈਨੂੰ ਮੈਂ ਪੈਸਾ ਟਕਾ ਦੇ ਸਕਦਾ, ਤੂੰ ਇਹਦਾ ਉਂਝ ਵੀ ਤੈਨੂੰ ਰੱਖ ਰਖਾਵ ਦੀ ਖੇਚਲ ਹੋਵੇਗੀ ਤੇ ਤੂੰ ਮੈਨੂੰ ਦੇ ਦੇ। ਹੁਣ ਪੰਡਤ ਉਹਨੂੰ ਘਰ ਦਾ ਮੈਂਬਰ ਹੀ ਸਮਝਦਾ ਸੀ, ਦੁੱਖ ਸੁੱਖ ਉਹਦੇ ਨਾਲ ਸਾਂਝੇ ਕਰਦਾ ਸੀ। ਉਹਨੇ ਕਿਹਾ, ਦੇਖ ਭਰਾਵਾ, ਮੈਂ ਤੈਨੂੰ ਆਪਣੇ ਪੁੱਤਾਂ ਵਾਂਗ ਪਾਲਿਆ ਤੇ ਮੈਂ ਇਹ ਤੈਨੂੰ ਨਹੀਂ ਦੇਵਾਂਗਾ। ਜਦੋਂ ਇਹ ਗੱਲ ਉਹਦੇ ਮੂੰਹੋਂ ਟੁੱਟਵਾਂ ਜਵਾਬ ਸੁਣਿਆ ਤੇ ਉਹਨੂੰ ਬੜਾ ਬੁਰਾ ਲੱਗਾ। ਉਹ ਆ ਗਿਆ। ਹੁਣ ਪਿੰਡ 'ਚ ਕਈ ਲੋਕ ਐਵੇਂ ਹੁੰਦੇ ਨੇ ਜੋ ਆਪਣੇ ਹਮਾਇਤੀ ਹੁੰਦੇ ਨੇ ਤੇ ਕਈ ਆਪਣੇ ਨਾਲ ਈਰਖਾ ਕਰਦੇ ਨੇ। ਐਵੇਂ ਉਸ ਪੰਡਤ ਨਾਲ ਸੀ। ਕੁਝ ਲੋਕ ਉਸ ਦੀ ਗਰੀਬੀ ਦਾ ਮਜ਼ਾਕ ਉਡਾਇਆ ਕਰਦੇ ਸਨ। ਉਹਨੇ ਨਾ ਉਹਨਾਂ ਲੋਕਾਂ ਨੂੰ ਕਿਹਾ ਵੀ ਇਹਨੂੰ ਕਹੋ ਇਹ ਬਲਦ ਮੈਨੂੰ ਦੇ ਦੇ ਤੇ ਇਹਦੇ ਬਦਲੇ ਮੈਂ ਇਹਨੂੰ ਪੈਸਾ ਟਕਾ ਦੇ ਦੇਵਾਂਗਾ। ਕਹਿੰਦੇ ਉਹ ਉਹਦੇ ਕੋਲ ਆਏ। ਉਹ ਵੀ ਕਹਿੰਦੇ ਵੀ ਭਰਾਵਾ, ਜੇ ਤੇਰੀ ਗਰੀਬੀ ਉਹ ਬਲਦ ਦੇਣ ਨਾਲ ਦੂਰ ਹੁੰਦੀ ਏ ਤੇ ਕਿਉਂ ਉਹਨੂੰ ਗਲਵੱਕੜੀ ਪਾ ਕੇ ਬੈਠਾ, ਉਹ ਵੇਚ ਦੇ। ਉਹਨੇ ਉਸ ਨੂੰ ਵੀ ਮਨਾ ਕਰ ਦਿੱਤਾ। ਹੁਣ ਤਾਂ ਜਿਵੇਂ ਵਪਾਰੀ ਨੂੰ ਹਉਮੈ ਤੇ ਹੰਕਾਰ ਕਰਕੇ ਇਹ ਹੋ ਗਿਆ ਵੀ ਇਸਨੇ ਮਨਾ ਕਿਵੇਂ ਕਰ ਦਿੱਤਾ। ਹੁਣ ਨਾ ਉਹ ਰਾਜਾ ਜਿਹੜਾ ਸੀ ਉਹਨੂੰ ਪਸ਼ੂਆਂ ਦਾ ਬੜਾ ਜ਼ਿਆਦਾ ਸ਼ੌਂਕ ਸੀ। ਰਾਜੇ ਦੇ ਕੋਲ ਗਿਆ, ਕਹਿੰਦਾ, ਰਾਜਾ, ਤੇਰੇ ਨਗਰ 'ਚ ਇੱਕ ਪੰਡਤ ਆ, ਉਹਦੇ ਕੋਲ ਇੱਕ ਬਲਦ ਏ। ਮੈਂ ਇਨ ਵਪਾਰ ਕਰਨ ਲਈ ਦੇਸੋਂ ਪਰਦੇਸ ਜਾਂਦਾ ਵਾਂ, ਪਰ ਉਵੇਂ ਦਾ ਬਲਦ ਮੈਂ ਕਿਤੇ ਨਹੀਂ ਵੇਖਿਆ। ਉਹ ਬਲਦ ਤਾਂ ਤੇਰੇ ਵਾੜੇ 'ਚ ਹੀ ਸੋਹਣਾ ਲੱਗਦਾ, ਤੂੰ ਉਸ ਤੋਂ ਲੈ ਲੈ। ਰਾਜਾ ਕਹਿੰਦਾ ਵੀ ਮੈਂ ਉਸ ਤੋਂ ਜ਼ਰੂਰ ਲੈ ਲਾਂਗਾ। ਅੱਗੋਂ ਵਪਾਰੀ ਕਹਿੰਦਾ ਵੀ ਤੂੰ ਉਸ ਤੋਂ ਰਾਜਾ ਜੇਕਰ ਦਾਨ ਵਜੋਂ ਮੰਗੇਗਾ ਨਾ ਤੇ ਉਹਨੇ ਕਦੇ ਨਹੀਂ ਦੇਣਾ, ਕਿਉਂਕਿ ਉਹ ਗਰੀਬ ਏ, ਤੂੰ ਪੈਸਾ ਟਕਾ ਦੇ ਕੇ ਤੇ ਲੈ ਲੈ। ਹੁਣ ਨਾ ਰਾਜਾ ਇੱਕ ਸੈਨਿਕ ਨੂੰ ਭੇਜਦਾ, ਕਹਿੰਦਾ ਵੀ ਰਾਜੇ ਨੇ ਤੇਰਾ ਬਲਦ ਮੰਗਵਾਇਆ, ਪਰ ਤੂੰ ਇਹਦਾ ਮੁੱਲ ਦੱਸ ਦੇ। ਹੁਣ ਉਹ ਵਿਚਾਰਾ ਉਹਦਾ ਮੁੱਲ ਕੀ ਉਹ ਦੇਣਾ ਤੇ ਨਹੀਂ ਸੀ ਚਾਹੁੰਦਾ, ਪਰ ਉਹਨੂੰ ਪਤਾ ਸੀ ਰਾਜਾ ਆਪਣੀ ਆਈ ਤੇ ਆ ਗਿਆ ਤੇ ਖੋਹ ਕੇ ਵੀ ਲੈ ਜਾਏਗਾ। ਕਹਿੰਦਾ, ਮੈਨੂੰ ਇਸ ਦੇ ਬਦਲੇ ਕੁਝ ਨਹੀਂ ਚਾਹੀਦਾ। ਉਹਨੇ ਸੰਗਲ ਖੋਲ੍ਹ ਤੇ ਉਸ ਨੂੰ ਦੇ ਦਿੱਤਾ। ਉਹ ਵਿਚਾਰਾ ਉਹਦਾ ਜਦੋਂ ਗਿਆ ਪੰਡਤ ਰੋ ਰੋ ਬੁਰਾ ਹਾਲ ਹੋਇਆ ਤੇ ਬਲਦ ਦੀਆਂ ਅੱਖਾਂ ਚੋਂ ਵੀ ਪਾਣੀ ਤੇ ਹੰਝੂ ਵਗੀ ਜਾਂਦੇ ਸਨ। ਕਹਿੰਦੇ ਰਾਜੇ ਦੇ ਕੋਲ ਜਾ ਕੇ ਰਾਜਾ ਬੜਾ ਪ੍ਰਸੰਨ ਹੋਇਆ ਵੀ ਐਵੇਂ ਦਾ ਬਲਦ ਤੇ ਮੈਂ ਵੇਖਿਆ ਹੀ ਨਹੀਂ ਹੈਗਾ। ਰਾਜੇ ਨੇ ਆਪਣੇ ਵਾੜੇ 'ਚ ਜਾ ਕੇ ਬੰਨ੍ਹ ਦਿੱਤਾ। ਨਾ ਉਹ ਪਾਣੀ ਪੀਵੇ, ਨਾ ਹੀ ਉਹ ਕੁਝ ਖਾਵੇ। ਇੱਕ ਹਫ਼ਤਾ ਰਾਜੇ ਨੇ ਉਹਦੇ ਨੂੰ ਦੇਖਿਆ, ਪਰ ਉਹਨੇ ਨਾ ਪਾਣੀ ਪੀਤਾ ਨਾ ਹੀ ਪੱਠਾ ਦੱਥਾ ਖਾਧਾ। ਉਹ ਬੜਾ ਜ਼ਿਆਦਾ ਕਮਜ਼ੋਰ ਹੋ ਗਿਆ। ਉਹਦੇ ਰੱਖ ਰਖਾਵ ਕਰਨ ਵਾਲੇ ਰਾਜੇ ਦੇ ਕੋਲ ਗਏ, ਜਾ ਕੇ ਸਾਰੀ ਘਟਨਾ ਦੱਸੀ ਵੀ ਉਸ ਦੇ ਬੜੇ ਬੁਰੇ ਹਾਲ ਹੋ ਗਏ ਨੇ। ਰਾਜਾ ਸਮਝ ਗਿਆ ਵੀ ਇਹ ਇੱਥੇ ਰਹਿ ਇੱਥੇ ਰਹਿਣਾ ਨਹੀਂ ਚਾਹੁੰਦਾ, ਇਹ ਆਪਣੀ ਇਮਾਨਦਾਰੀ ਵਫਾਦਾਰੀ ਉਸ ਪੰਡਤ ਨਾਲ ਹੀ ਨਿਭਾਏਗਾ। ਪੰਡਤ ਨੂੰ ਸੱਦਿਆ ਤੇ ਉਹਦੀ ਜਿਹੜੀ ਰੱਸੀ ਸੀ ਉਹਦੀ ਝੋਲੀ 'ਚ ਪਾਤੀ। ਪੰਡਤ ਖੁਸ਼ ਹੋ ਕੇ ਤੇ ਉਸਨੂੰ ਘਰ ਲੈ ਕੇ ਚਲਾ ਗਿਆ। ਉਹ ਘਰ ਜਾਂਦੇ ਸਾਰ ਪਾਣੀ ਪੀਣ ਲੱਗ ਗਿਆ ਤੇ ਪੱਠਾ ਦੱਥਾ ਖਾਣ ਲੱਗ ਗਿਆ। ਵਪਾਰੀ ਨੂੰ ਜਦੋਂ ਇਹ ਗੱਲ ਪਤਾ ਲੱਗੀ ਤੇ ਉਹਨੂੰ ਫੇਰ ਈਰਖਾ ਹੋਣ ਲੱਗੀ। ਵਪਾਰੀ ਸੋਚਣ ਲੱਗਾ ਵੀ ਇਸ ਤੋਂ ਕਿਸੇ ਨਾ ਕਿਸੇ ਤਰੀਕੇ ਇਹ ਬਲਦ ਮੈਂ ਜ਼ਰੂਰ ਲੈਣਾ।
ਵਪਾਰੀ ਨੇ ਨਾ ਕਿਹਾ ਵੀ ਜਿਹੜਾ ਤੇਰਾ ਬਲਦ ਹੈ ਨਾ, ਕੋਈ ਦਸਾਂ ਦਿਨਾਂ ਬਾਅਦ ਉਹਦੇ ਘਰ ਆਇਆ। ਕਹਿੰਦਾ ਵੀ ਮੈਂ ਨਾ ਤੈਨੂੰ ਆਪਣੇ ਬਲਦ 'ਤੇ ਬੜਾ ਹੰਕਾਰ ਏ ਵੀ ਤੇਰਾ ਬਲਦ ਬੜਾ ਹਸਟ ਤੇ ਪੁਸ਼ਟ ਏ, ਜੇ ਤੂੰ ਚਾਹਵੇਂ ਤੇ ਮੇਰੇ ਬਲਦ ਦੇ ਨਾਲ ਆਪਣੇ ਬਲਦ ਦਾ ਮੁਕਾਬਲਾ ਕਰਵਾ ਕੇ ਵੇਖ ਲੈ। ਜੇ ਤੇ ਮੇਰੇ ਬਲਦ ਜਿੱਤ ਗਏ ਤਾਂ ਮੈਂ ਜਿਹੜਾ ਇੱਕ ਬਲਦ ਤੈਨੂੰ ਹੋਰ ਤੇ ਨਾਲ ਹਜ਼ਾਰ ਸੋਨੇ ਦੀਆਂ ਮੋਹਰਾਂ ਦੇਵਾਂਗਾ, ਤੇ ਜੇ ਤੇਰਾ ਬਲਦ ਹਾਰ ਗਿਆ ਤੂੰ ਆਪਣਾ ਬਲਦ ਇਕੱਲਾ ਮੈਨੂੰ ਦੇ ਦੇ। ਉਹਨੇ ਕਿਹਾ, ਭਰਾਵਾ ਨਹੀਂ, ਮੈਨੂੰ ਤੇਰਾ ਜੋ ਵੀ ਤੂੰ ਕਹਿ ਰਿਹਾ ਮੈਂ ਕੁਝ ਐਸਾ ਕਰਨਾ ਨਹੀਂ ਚਾਹੁੰਦਾ। ਉਹ ਕਹਿੰਦਾ, ਕੋਈ ਨਾ, ਸਵੇਰ ਦਾ ਸਮਾਂ ਹੈ। ਵਪਾਰੀ ਕਹਿੰਦਾ, ਸੋਚ ਕੇ ਸ਼ਾਮ ਤੱਕ ਦੱਸ ਦੀਂ। ਪੰਡਤ ਨਾ ਆਰਾਮ ਨਾਲ ਬੈਠ ਗਿਆ। ਪੰਡਤ ਕੋਲ ਜੋ ਧਨ ਰਾਸ਼ੀ ਸੀ ਉਹ ਸਾਰੀ ਉਹਦੀ ਖਰਚ ਹੋ ਚੁੱਕੀ ਸੀ। ਉਹ ਸੋਚਦਾ ਹੈ ਵੀ ਹੁਣ ਇਹਨੂੰ ਵੀ ਪੱਠਾ ਦੱਥਾ ਖਵਾਉਣਾ ਤੇ ਆਪ ਵੀ ਜਿਹੜਾ ਧਨ ਰਾਸ਼ੀ ਉਹ ਕਿੱਥੋਂ ਲੈ ਕੇ ਆਵਾਂ। ਹਤਾਸ਼ ਹੋ ਕੇ ਬੈਠਾ। ਇੱਕੋ ਦਮ ਬਲਦ ਬੋਲਿਆ, ਕਹਿੰਦੇ ਪੰਡਤ ਜੀ ਕਿਸ ਗੱਲ ਤੋਂ ਪਰੇਸ਼ਾਨ ਹੋ ਕੇ ਬੈਠੇ ਹੋ? ਤੁਹਾਡੀ ਹਰੇਕ ਸਮੱਸਿਆ ਦਾ ਮੇਰੇ ਕੋਲ ਹੱਲ ਹੈ। ਪੰਡਤ ਨੇ ਆਸੇ-ਪਾਸੇ ਵੇਖਿਆ ਪਰ ਉਹਨੂੰ ਕੋਈ ਨਾ ਦਿਖਿਆ। ਉਹਨੇ ਬਲਦ ਵੱਲ ਦੇਖਿਆ ਤੇ ਉਹ ਹੈਰਾਨ ਹੋ ਕੇ ਬੈਠ ਗਿਆ। ਕਹਿੰਦੇ ਤੂੰ ਕਿਵੇਂ ਬੋਲ ਸਕਦਾ? ਉਹਨੇ ਕਿਹਾ, ਮੈਂ ਬੋਲ ਸਕਦਾ ਵਾਂ, ਪਰ ਮੈਂ ਸਭ ਤੋਂ ਪਹਿਲਾਂ ਜੋ ਤੁਹਾਨੂੰ ਕਹਿਣ ਦਿਆਂ ਤੁਹਾਡੀ ਗਰੀਬੀ ਦੂਰ ਕਰਨ ਲਈ ਉਸ ਗੱਲ ਨੂੰ ਮੰਨੋ, ਫਿਰ ਮੈਂ ਸਾਰੀ ਗੱਲ ਦੱਸਾਂਗਾ ਕਿ ਮੈਂ ਕਿਵੇਂ ਬੋਲ ਸਕਦਾ। ਕਹਿੰਦੇ ਜੋ ਤੁਹਾਨੂੰ ਕਹਿ ਕੇ ਗਿਆ ਨਾ ਕਿ ਮੇਰਾ ਮੁਕਾਬਲਾ ਬਲਦ ਦੇ ਨਾਲ ਕਰਵਾਏਗਾ, ਤੁਸੀਂ ਉਸ ਨੂੰ ਹਾਮੀ ਭਰ ਲਵੋ, ਜੋ ਵੀ ਹੋਏਗਾ ਮੈਂ ਉਸ ਚੋਂ ਜਿੱਤ ਕੇ ਹੀ ਆਵਾਂਗਾ। ਪੰਡਤ ਨੇ ਕਿਹਾ, ਚੱਲ ਠੀਕ ਹੈ। ਪੰਡਤ ਨਾ ਵਪਾਰੀ ਦੇ ਘਰ ਗਿਆ, ਜਾ ਕੇ ਉਹਨੂੰ ਕਿਹਾ ਵੀ ਠੀਕ ਹੈ, ਕੱਲ੍ਹ ਸਵੇਰੇ ਜੋ ਵੀ ਤੂੰ ਮੁਕਾਬਲਾ ਕਿਹਾ ਉਹ ਮੈਂ ਕਰ ਦੇਵਾਂਗਾ। ਪੰਡਤ ਆਪਣੇ ਬਲਦ ਨੂੰ ਲੈ ਕੇ ਉੱਥੇ ਗਿਆ। ਉਹ ਵਪਾਰੀ ਨੇ ਕੀ ਕੀਤਾ ਕਿ ਇੱਕ ਨਾ ਵੱਡੀ ਸਾਰੀ ਬੁੱਗੀ, ਪੰਜ ਬੁੱਗੀਆਂ ਦੇ ਉੱਤੇ ਅਨਾਜ ਲੱਦ ਕੇ ਤੇ ਉਹਦੇ ਬਲਦ ਦੇ ਪਿੱਛੇ ਟੰਗਤਾ। ਆਪਣੇ ਜਿਹੜਾ ਉਹਨੇ ਦਿਖਾਵੇ ਲਈ ਬਲਦ ਪਿੱਛੇ ਅਨਾਜ ਤੇ ਬਾਕੀ ਰੂੰ ਪਾ ਕੇ ਤੇ ਬੋਰੀਆਂ ਭਰ ਦਿੱਤੀਆਂ। ਉਹਨੇ ਕਿਹਾ ਵੀ ਦੇਖੋ ਵੀ ਮੇਰਾ ਜਿਹੜਾ ਬਲਦ ਏ ਉਹ ਪੰਜ ਬੁੱਗੀਆਂ ਖਿੱਚਣ ਦੇ ਸਮਰੱਥ ਏ ਤੇ ਮੈਂ ਇਹ ਚਾਹੁੰਦਾ ਵੀ ਪਹਿਲਾ ਮੌਕਾ ਤੈਨੂੰ ਦਿੱਤਾ ਜਾਵੇ। ਉਹਨੇ ਕਿਹਾ ਠੀਕ ਹੈ। ਉਹਨੇ ਕਿਹਾ ਵੀ ਪਹਿਲਾਂ ਚੱਲ ਤੇਰੇ ਇੱਕ ਵਾਰ ਬਲਦ ਜਿਹੜਾ ਉਹ ਕਰਕੇ ਵੇਖ ਲਵੇ। ਹੁਣ ਜਿਹੜਾ ਉਹਦਾ ਬਲਦ ਸੀ ਭਾਵੇਂ ਪੰਜ ਬੋਰੀਆਂ ਪੰਜ ਬੁੱਗੀਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਅਨਾਜ ਸੀ, ਪਰ ਉਹਦਾ ਬਲਦ ਉਹ ਵੀ ਨਾ ਖਿੱਚ ਸਕਿਆ। ਹੁਣ ਉਹਨੇ ਕਿਹਾ ਚੱਲ ਕੋਈ ਨਾ, ਮੇਰਾ ਬਲਦ ਨਹੀਂ ਖਿੱਚ ਸਕਿਆ ਤੇ ਤੂੰ ਦੱਸ। ਜਦੋਂ ਉਹਦੇ ਬਲਦ 'ਤੇ ਇੰਨੀਆਂ ਭਾਰੀਆਂ ਪੰਜ ਬੋਰੀਆਂ ਜਿਹੜੀਆਂ ਸਨ, ਪੰਜ ਬੁੱਗੀਆਂ 'ਤੇ ਬੋਰੀਆਂ ਸਨ, ਉਹ ਬਲਦ ਨੇ ਝੱਟ ਖਿੱਚ ਕੇ ਤੇ ਪਾਰ ਕਰ ਦਿੱਤੀਆਂ। ਹੁਣ ਉੱਥੇ ਸਾਰੇ ਜਣੇ ਬੜੇ ਖੁਸ਼ ਹੋਏ ਵੀ ਉਹਦੇ ਬਲਦ ਨੇ ਤੇ ਕਰ ਵਿਖਾਇਆ। ਵਪਾਰੀ ਦੀ ਹੁਣ ਹਤਾਸ਼ਾ ਦੀ ਕੋਈ ਹੱਦ ਨਾ ਰਹੀ। ਵਪਾਰੀ ਨੇ ਉਹਨੂੰ ਆਪਣਾ ਬਲਦ ਤੇ ਨਾਲ ਇੱਕ ਹਜ਼ਾਰ ਸੋਨੇ ਦੀਆਂ ਮੋਹਰਾਂ ਦਿੱਤੀਆਂ। ਵਪਾਰੀ ਨੂੰ ਹੁਣ ਸਮਝ ਆ ਗਿਆ ਸੀ ਵੀ ਹਉਮੈ ਤੇ ਹੰਕਾਰ ਦਾ ਸਿਰ ਨੀਵਾਂ ਹੀ ਹੁੰਦਾ। ਉਹ ਸਿਰ ਨੀਵਾਂ ਕਰਕੇ ਤੇ ਚਲਾ ਗਿਆ ਤੇ ਪਿੰਡ ਵਾਲਿਆਂ ਨੂੰ ਵੀ ਹੁਣ ਉਹਦੀ ਮਨਸ਼ਾ ਤੇ ਉਹਦੀ ਮਕਾਰੀ ਸਮਝ ਆ ਗਈ ਸੀ। ਉਹ ਘਰ ਗਿਆ ਤੇ ਜਾ ਕੇ ਬਲਦ ਨੂੰ ਕਹਿੰਦਾ ਵੀ ਤੂੰ ਦੱਸ ਤੂੰ ਕਿਵੇਂ ਬੋਲਦਾ?
ਕਹਿੰਦਾ ਮੈਂ ਪਿਛਲੇ ਜਨਮ 'ਚ ਨਾ ਇੱਕ ਪੰਡਤ ਸੀ। ਕਹਿੰਦੇ ਮੈਂ ਲੋਕਾਂ ਦੇ ਘਰ ਜਜਮਾਨੀ ਕਰਕੇ ਤੇ ਲੈ ਕੇ ਆਇਆ ਕਰਦਾ ਸੀ। ਕਿਸੇ ਨੇ ਨਾ ਮੈਨੂੰ ਇੱਕ ਗਾਂ ਦਿੱਤੀ। ਕਹਿੰਦੇ ਗਾਂ ਦਾ ਜਿਹੜਾ ਦੁੱਧ ਜਦੋਂ ਆਉਣ ਲੱਗਾ ਤੇ ਉਹਨੇ ਇੱਕ ਵੱਛੇ ਨੂੰ ਜਨਮ ਦਿੱਤਾ। ਕਹਿੰਦੇ ਗਾਂ ਦਾ ਸਾਰਾ ਦੁੱਧ ਕਹਿੰਦੇ ਮੈਂ ਆਪ ਆਪਣੇ ਘਰ ਵਰਤ ਲਿਆ ਕਰਨਾ ਤੇ ਉਹਦੇ ਵੱਛੇ ਨੂੰ ਰਤੀ ਨਾ ਦਿਆ ਕਰਨਾ। ਕਹਿੰਦੇ ਇਸ ਤਰ੍ਹਾਂ ਉਹਦੇ ਜਿਹੜਾ ਵੱਛਾ ਸੀ ਉਹ ਕੁਝ ਸਮੇਂ 'ਚ ਅਕਾਲ ਚਲਾਣੇ ਕਰ ਗਿਆ ਤੇ ਗਾਂ ਵੀ ਉਹਦੇ ਪਿੱਛੇ ਕੁਝ ਹੀ ਸਮੇਂ 'ਚ ਅਕਾਲ ਚਲਾਣੇ ਕਰ ਗਈ। ਕਹਿੰਦੇ ਇਸ ਕਰਕੇ ਮੈਨੂੰ ਇਹ ਵੱਛੇ ਦਾ ਰੂਪ ਮਿਲਿਆ, ਪਰ ਮੈਂ ਪਿਛਲੇ ਸਮੇਂ 'ਚ ਬੜਾ ਗਿਆਨਵਾਨ ਤੇ ਵਿਦਵਾਨ ਸੀ। ਕਹਿੰਦੇ ਉਸ ਕਰਕੇ ਮੈਨੂੰ ਉਹ ਗਿਆਨ ਦੀ ਪ੍ਰਾਪਤੀ ਹੋਈ ਹੈ। ਕਹਿੰਦਾ ਦੂਸਰਾ ਕੰਮ, ਸਾਡੇ ਬੂਹੇ ਤੇ ਜੋ ਵੀ ਕੋਈ ਮੰਗਣ ਲਈ ਆਉਂਦਾ ਸੀ ਮੈਂ ਉਸਨੂੰ ਖਾਲੀ ਭੇਜ ਦਿੰਦਾ ਸੀ। ਮੈਂ ਕਦੇ ਵੀ ਕਿਸੇ ਨੂੰ ਅੰਨ ਦਾ ਦਾਨ ਪ੍ਰਸ਼ਾਦਾ ਨਹੀਂ ਦਿੱਤਾ ਤੇ ਉਹਦੇ ਸਦਕਾ ਮੈਨੂੰ ਇਹ ਜੂਨ ਮਿਲੀ। ਪਰ ਮੈਂ ਗਿਆਨਵਾਨ ਸੀ ਤੇ ਉਹ ਗਿਆਨ ਮੈਨੂੰ ਹਜੇ ਤੱਕ ਯਾਦ ਹੈ, ਜੇ ਸਦਕਾ ਮੈਂ ਬੋਲ ਵੀ ਸਕਦਾ ਤੇ ਹਰੇਕ ਜਿਹੜੀ ਤੇਰੀ ਘਰ ਦੀ ਗਰੀਬੀ ਹੈ ਉਹ ਦੂਰ ਵੀ ਕਰ ਸਕਦਾ। ਤੂੰ ਲੋਕਾਂ ਦੇ ਘਰ ਜਾ ਜਜਮਾਨੀ ਕਰਦਾ, ਇਸ ਲਈ ਲੋਕਾਂ ਨੂੰ ਦੱਸੀਂ ਵੀ ਆਪਣੇ ਘਰ ਇਹ ਦੋ ਗਲਤੀਆਂ ਕਦੇ ਨਾ ਕਰੋ। ਇੱਕ ਤਾਂ ਤੁਹਾਡੇ ਘਰ ਉਹ ਗਲਤੀਆਂ ਕਰਨ ਕਰਕੇ ਗਰੀਬੀ ਆਵੇਗੀ ਤੇ ਅਗਲਾ ਜਨਮ ਪਸ਼ੂ ਦਾ ਮਿਲੇਗਾ। ਪਹਿਲੀ ਗੱਲ, ਜਦੋਂ ਵੀ ਘਰ ਕੋਈ ਪਸ਼ੂ, ਕੁੱਤਾ, ਬਿੱਲੀ, ਜਨੌਰ, ਚਿੜੀ, ਕਾਂ ਕੋਈ ਵੀ ਹੋਵੇ, ਉਹਨੂੰ ਕਦੀ ਵੀ ਨਾ ਮਾਰੋ, ਕਦੀ ਢਿੰਮ ਵੀ ਨਾ ਮਾਰੋ। ਜੇ ਰੋਟੀ ਦਾ ਟੁੱਕ ਪਾ ਸਕਦੇ ਹੋ ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ, ਤੇ ਜੇ ਨਹੀਂ ਵੀ ਪਾਣਾ ਪਰ ਮਾਰੋ ਕਦੀ ਵੀ ਨਾ। ਦੂਸਰੀ ਗੱਲ, ਜੇ ਬੂਹੇ ਤੇ ਕੋਈ ਆਵੇ ਤੇ ਕਦੀ ਖਾਲੀ ਨਾ ਭੇਜੋ। ਤੁਹਾਡੇ ਵੱਲੋਂ ਕੀਤਾ ਗਿਆ ਦਾਨ ਤੁਹਾਡੇ ਘਰ ਨੂੰ ਬਰਕਤ 'ਚ ਭਰ ਦੇਗਾ। ਕਦੀ ਕਿਸੇ ਜਾਨਵਰ ਜਨੌਰ ਨੂੰ ਮਾਰਨਾ ਨਹੀਂ ਤੇ ਦੂਜਾ ਦਰ ਤੋਂ ਖਾਲੀ ਕਿਸੇ ਨੂੰ ਭੇਜਣਾ ਨਹੀਂ। ਇਹ ਘਰ ਵਿੱਚ ਦੋ ਗਲਤੀਆਂ ਕਦੀ ਨਾ ਕਰਿਓ, ਤੁਹਾਡੇ ਘਰ ਸੁੱਖ ਸੰਪਦਾ ਆਪ ਆ ਕੇ ਵਾਸ ਕਰੇਗੀ। ਜੋ ਐਵੇਂ ਆਪਣੇ ਘਰ ਸੁੱਖ ਸੰਪਦਾ ਚਾਹੁੰਦਾ, ਗਰੀਬੀ ਦੂਰ ਕਰਨਾ ਚਾਹੁੰਦਾ, ਇਹ ਦੋ ਗਲਤੀਆਂ ਕਦੀ ਨਾ ਕਰੋ। ਫਿਰ ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜੋ ਜਿਸ ਦਾ ਵੀ ਤੁਸੀਂ ਭਲਾ ਚਾਹੁੰਦੇ ਹੋ, ਜਿਹਦੇ ਘਰੋਂ ਗਰੀਬੀ ਦੂਰ ਹੋ ਜੇ, ਬਰਕਤ ਵਾਸ ਕਰੇ, ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।